ਅੱਜ ਸਵੇਰੇ ਕੰਪਨੀ ਬਾਗ ਦੇ ਵਿੱਚ ਇੱਕ ਇਨਸੀਡੈਂਟ ਧਿਆਨ 'ਚ ਆਇਆ ਸੀਗਾ, ਇੱਕ ਵੀਡੀਓ ਸੀਗੀ ਜਿਹਦੇ 'ਚ ਦੋ ਵਿਅਕਤੀ ਇਲਜ਼ਾਮ ਲਗਾ ਰਹੇ ਸੀਗੇ ਕਿ ਇੱਕ ਮੰਗਤਾ ਟਾਈਪ ਇੱਕ ਵਿਅਕਤੀ ਆ, ਸਾਡੇ ਰਸਤੇ 'ਚ ਆਉਂਦਿਆਂ ਕਿਸੇ ਕਾਰਨ ਸਾਡੇ ਗਲ ਪੈ ਗਿਆ ਜੀ, ਤੇ ਉਹਦੇ ਸੰਬੰਧੀ ਉਹਨਾਂ ਦਾ ਰੋਸ ਸੀਗਾ, ਜਿਹਦੇ 'ਚ ਉਸ ਵਿਅਕਤੀ ਨੂੰ ਅਸੀਂ ਕਾਬੂ ਕਰ ਲਿਆ ਹੋਇਆ ਹੈ ਜੀ। ਉਹ ਵੇਖਣ ਤੋਂ, ਦਿਮਾਗੀ ਤੌਰ ਤੇ ਗੱਲਬਾਤ ਕਰਨ ਤੋਂ ਜਿਹੜਾ ਉਹ ਮੈਂਟਲੀ ਸਿਕ ਲੱਗ ਰਿਹਾ ਹੈ, ਉਹਦੀ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਦੂਜੀ ਗੱਲ, ਉਹਨਾਂ ਵੱਲੋਂ ਇਹ ਕਹੀ ਗਈ ਸੀ ਕਿ ਕੰਪਨੀ ਬਾਗ ਦੇ ਵਿੱਚ ਇਹੋ ਜਿਹਾ ਇਨਸੀਡੈਂਟ ਨਹੀਂ ਹੋਣਾ ਚਾਹੀਦਾ, ਇਹਦੀ ਪੁਲਿਸ ਸਿਕਿਉਰਿਟੀ ਜਿਹੜੀ ਆ ਚੰਗੀ ਤਰ੍ਹਾਂ ਕੀਤੀ ਜਾਵੇ। ਇਹਦੇ 'ਚ ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਸਵੇਰ ਵੇਲੇ ਉੱਥੇ ਸਾਡੇ ਪੁਖਤਾ ਮੁਲਾਜ਼ਮ ਦੋਨਾਂ ਗੇਟਾਂ ਤੇ ਲੱਗੇ ਹੁੰਦੇ ਆ, ਨਾਲੇ ਅੰਦਰ ਗਸ਼ਤ ਵੀ ਕਰਦੇ ਆ। ਈਵਨ ਕਿ ਸਵੇਰ ਵੇਲੇ ਆਮਦ ਜ਼ਿਆਦਾ ਵੇਖ ਕੇ ਫੋਰਸ ਵੱਧ ਹੁੰਦੀ ਆ, ਪਬਲਿਕ ਦੀ ਆਮਦ ਹੁੰਦੀ ਹੈ, ਤੇ ਦੁਪਹਿਰ ਵੇਲੇ ਤੇ ਸ਼ਾਮ ਵੇਲੇ ਵੀ ਜਿਹੜੀ ਸਾਡੀ PCR ਤੇ ਥਾਣੇ ਤੋਂ ਜਿਹੜੀ ਆ ਗਸ਼ਤ ਸਾਡੀ ਚੱਲਦੀ ਰਹਿੰਦੀ ਹੈ। ਤੇ ਇਹੋ ਜਿਹਾ ਇਨਸੀਡੈਂਟ ਕਦੀ ਨਾ ਹੋਵੇ ਜੀ, ਇਹਨੂੰ ਪੂਰਾ ਅਸੀਂ ਧਿਆਨ 'ਚ ਰੱਖ ਰਹੇ ਹਾਂ ਜੀ। ਤੇ ਬਿਲਕੁਲ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਵੱਲੋਂ ਬਹੁਤ ਸਖਤ ਹਦਾਇਤਾਂ ਨੇ, ਉਹਦੀਆਂ ਬਿਲਕੁਲ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪੂਰੀ ਕੰਪਨੀ ਬਾਗ ਦੀ ਸਿਕਿਉਰਿਟੀ ਪੂਰੀ ਪੁਖਤਾ ਹੈ ਜੀ। Thank you.